ਅਹਿਮ ਦਿੱਕਤਰ ਦਾ ਸੱਭੀ ਗਈ ਹੈ ਜਿਸ ਵਿੱਚ ਸਿੱਖ ਇਤਿਹਾਸ ਦੇylar ਕਿਤੇ ਰੋਕ ਨਹੀਂ ਸਕੀਆਂ ਦੁਪਮਾ ਬਣਦੀ ਹੈ ਉਸ ਵਿੱਚ ਹੈ ਕਿ ਚਾਮਾ ਹੋਣਾ ਇੱਕ ਸਿੱਖ ਹੈ ਉਹ ਜਿਹੜਾ ਹੈ ਉਹ ਕੈਨਸ ਵੀ ਅਤੇ ਇਸ ਦੇ ਦੌਰਾਨ ਕਈ ਸਿੱਖ ਗੁੱਦੀ ਜੀ ਵੀ ਔਰ ਪੱਤਰਕਾਰ ਸਬਾਨ ਜੀ ਨੂੰ ਸੋਨੂੰ ਸੋਨੂੰ ਹਲੋ ਆ ਨਾ ਕਰ ਮੇਰਾ ਭਰਾ ਯਾਰ ਪਰਾ ਨੂੰ ਕਰ ਰੱਖੀ ਯਾਰ ਜੀ ਸਿੰਘ ਸਾਹਿਬ ਉਹ ਪਰਿਵਾਰਕ ਬੜੇ ਸਲੇਕ ਚਲੋ ਮੈਂ ਆਪਣੇ ਸੁਭਾਅ ਦੇ ਮੁਤਾਬਕ ਸਿਰਫ ਆਪਣੇ ਗੁਰੂ ਨੂੰ ਯਾਦ ਕਰੂੰਗਾ ਧੰਨ ਧੰਨ RAMਦਾ ਉਹ ਨਾ ਨਾ ਉਹ ਯਾਰ ਚੁੱਪ ਕਰੋ ਕੋਈ ਨਹੀਂ ਕੋਈ ਮੇਰਾ ਚੁੱਕ ਹੋਈ ਕਰਾਮਾਤ ਹੀ ਆ ਆਪਣੀ ਸਾਡੇ ਕੇ ਮੈਂ ਕਹਿੰਦੀ ਜਿਹੜੀ ਇਹ ਕਦਰਤਾ ਵਾ ਜੀ ਇਹ ਕਹਾਣੀ ਥੋੜੇ ਦਿਨ ਪਹਿਲਾਂ ਯਾਰ ਮਾਨੂੰ ਮੋਬਾਈਲ ਕਿਹਾ ਨਾ ਲਓ ਲੋ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ ਨਾ ਹਰ ਮੀਟਪਾ ਦੇ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਉਵੇਂ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਆ ਕਈ ਵਾਰੀ ਬਹੁਤ ਮਜ਼ਾਕੀਆ ਦਿਖਾਈ ਜਾਂਦੇ ਆ ਕਈ ਵਾਰੀ ਸਿੱਖਾਂ ਦੇ ਕਿਰਦਾਰ ਉਦਾਂ ਨਹੀਂ ਦਿਖਾਏ ਜਾਂਦੇ ਜੋ ਅਸਲ ਦੇ ਵੇਚਣੇ ਹੋਣ ਇੱਕ ਸਿੱਖ ਦਾ ਕਿਰਦਾਰ ਹੈਗਾ ਇੱਕ ਤੇ ਇਹ ਰੋਜ਼ਨਾ ਦੂਜਾ ਜਿਵੇਂ ਐਸਜੀਪੀਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ ਸਕਦਾ ਕੋਈ ਗੁਰੂ ਪਰਵਾਰ ਦੇ ਕਿਰਦਾਰ ਨਹੀਂ ਕਰ ਸਕਦਾ ਉਹ ਬਾਈਟ ਹੋ ਰਹੀ ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ ਉਹਨਾਂ ਦੇ ਕਿਰਦਾਰ ਨਹੀਂ ਕਰ ਸਕਦਾ ਪਰ ਕੁਝ ਸਮੇਂ ਤੋਂ ਇਹੋ ਜਿਹਾਂ ਕੁਝ ਕੋਸ਼ਿਸ਼ਾਂ ਹੋਈਆਂ ਉਹਦੇ ਤੇ ਵਿਵਾਦ ਹੋਇਆ ਭਾਵੇਂ ਕਿ ਐਸਜੀਪੀਸੀ ਦੇ ਸਪਸ਼ਟ ਮਤੇ ਨੇ ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ ਦੂਜਾ ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਹਾਂ ਜੀ ਤੇ ਉਹਦੇ ਵਿੱਚ ਕੋਈ ਵੀ ਗੜਬੜ ਨਾ ਹੋਵੇ ਪੂਰੀ ਚੈੱਕ ਹੋਵੇ ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਅੰਦਾਜ਼ੀ ਨਹੀਂ ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ ਉਹ ਜਦੋਂ ਫਿਲਮ ਬਣਨੀਆ ਉਦੋਂ ਵੀ ਪਹਿਲਾਂ ਅੱਧ ਵਿੱਚ ਵੀ ਅਖੀਰ ਤੇ ਵੀ ਵੀ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰਤ ਨਹੀਂ ਦਿਖਾਇਆ ਗਿਆ ਉਹ ਚੈੱਕ ਕਰਦੇ ਆ ਉਹ ਸੈਂਸਰ ਉਹਨਾਂ ਦਾ ਆਪਣਾ ਹੀ ਆ ਉਹ ਫਿਰ ਫਿਰ ਮਨਜ਼ੂਰ ਹੁੰਦੀ ਆ ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇਂ ਸਿੱਖਾਂ ਦੇ ਕਿਰਦਾਰ ਤੇ ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਤਾਂ ਸਾਨੂੰ ਪਤਾ ਹੀ ਨਾ ਹੋਵੇ ਉਸ ਕਰਕੇ ਅਸੀਂ ਚਾਹੁੰਦੇ ਆਂ ਕਿ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ 71 ਦਾ ਅਕਾਲ ਤਖਤ ਸਾਹਿਬ ਦੀ ਛਤਰ ਸ਼ਾਇਆ ਚ ਐਸਜੀਪੀਸੀ ਕਿਉਂਕਿ ਇਹ ਤੇ ਪਹਿਲਾਂ ਵੀ ਮਤੇ ਪਾਏ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਦੇ ਆ ਕਿ ਕੋਈ ਨਾ ਕੋਈ ਹੱਲ ਜਿਹੜਾ ਉਹ ਕਢ ਲਿਆ ਜਾਵੇ ਅੱਜ ਪਹਿਲੀ ਤੇ ਪਿਲੀਠੀ ਮੀਟਿੰਗ ਆ ਜਿਹਦੇ ਵਿੱਚ ਵੱਖ-ਵੱਖ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ ਇਹ ਅੱਜ ਤੇ ਵਿਚਾਰ ਹੀ ਲੈ ਜਾਣੇ ਆ ਲਿਖਤੀ ਵੀ ਲੈ ਜਾਣੇ ਆ ਆਪਾਂ ਸੁਣਾਂਗੇ ਵੀ ਉਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ ਜਿਵੇਂ ਸਾਡੀ ਮर्यादा ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ ਸਭ ਸਬਸਕ੍ਰੈਪਟਰ ਦੇ ਸਭ ਸਾਰੀ ਵੇਖੀ ਜਾਈਏ ਕਿ ਸਭ ਤੋਂ ਪਹਿਲਾਂ ਜਾਂ ਫਿਲਮ ਬਣਨ ਤੋਂ ਬਾਅਦ ਇਹ ਸਾਰੀ ਜਿਹੜੀ ਮੈਂ ਕਹਿੰਦਾ ਕਿ ਪਹਿਲਾਂ ਚਾਹੀਦਾ ਤੇ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ ਔਰ ਉਹਦੇ ਚ ਬਾਅਦ ਵਿੱਚ ਇੰਜ ਹੀ ਨਾ ਹੋਵੇ ਉਹਦੇ ਤੋਂ ਬਾਅਦ ਵੀ ਅੱਜ ਤੇ ਵੀ ਅਖੀਰ ਤੇ ਵੀ ਬਾਕੀ ਤੇ ਅਜੇ ਤਾਂ ਪੰਜ ਸੁਧਾਲਣੇ ਹਨ ਨਾ ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ ਫਿਰ ਉਹਦਾ ਮੰਤਨ ਹੋਊਗਾ ਪਰ ਦੇਖੋ ਜਿਵੇਂ ਰੌਲਾ ਨਾ ਵੀ ਅਹੀਂ ਕੋਈ ਫਿਲਮਾਂ ਬੰਦੀ ਕਰ ਦੇਣੀਆਂ ਐਂ ਦਾ ਕੋਈ ਹੈ ਨਹੀਂ ਆ ਪਰ ਕੁਝ ਚੀਜ਼ਾਂ ਸਪਸ਼ਟਾ ਉਹਦੇ ਤੇ ਮੈਂ ਅੱਜ ਵੀ ਸ਼ੁਭਾਸ਼ਤਾ ਬਾਦਤਵੀ ਆ ਗੁਰੂ ਸਾਹਿਬ ਗੁਰੂ ਪਰਿਵਾਰ ਗੁਰੂ ਕਾਲ ਦੇ ਸ਼ਹੀਦ ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ ਉਹ ਕਿਸੇ ਨੂੰ ਹੱਕ ਹੀ ਨਹੀਂ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਅਜੇ ਇਨਸਾਨ ਆਪਾਂ ਸਾਰੇ ਜਾਣਦੇ ਆ ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ ਜੀ ਇਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਗੁਰੂ ਦਾ ਉਪਦੇਸ਼ ਆ ਮਾਨਸ ਕੀ ਜਾਤ ਸਭੈ ਇਕਾ ਪਹਿਚਾਨ ਬੋਦਾ ਵੀ ਸਿਧਾਂਤ ਆ ਤਾਂ ਕਈ ਬੱਚੇ ਇੱਥੇ ਆ ਮਾਵਾਂ ਉਧਰ ਚਲ ਗਈਆਂ ਮਾਵਾਂ ਉਧਰ ਆ ਬੱਚੇ ਇੱਥੇ ਰਹਿ ਗਏ ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾਂ ਨੂੰ ਬੱਚੇ ਚਾਹੀਦੇ ਆ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਦਰ ਤੇ ਖੜਾ ਮੈਂ ਗੁਰੂ ਅਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹੋ ਜੇ ਮੌਕੇ ਕਦੀ ਵੀ ਨਾ ਬਣਨ ਲੋਕ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਇਤفاق ਦੇ ਨਾਲ ਰਹਿਣ ਦੂਜਾ ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਹੀ ਜੀ ਪਰ ਜਦੋਂ ਉੱਥੇ ਪਰਮਾਣੂ ਡਿੱਗੇ ਹੀ ਅੱਜ ਤੱਕ ਵੀ ਉੱਥੇ ਬੱਚੇ ਅਪਾਜ ਜਾਂਦੇ ਆ ਕਿੰਨਾ ਨਾਸ਼ ਹੋਇਆ ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ ਉਹ ਮਨੁੱਖਤਾ ਲਈ ਘਾਤਕ ਆ ਇਨਸਾਨੀਅਤ ਲਈ ਘਾਤਕ ਆ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕ ਆ ਮੈਂ ਗੁਰੂ ਅੱਗੇ ਅਰਦਾਸ ਕਰਦਾ ਪਾਤਸ਼ਾਹ ਇਹੋ ਜੀਆਂ ਜੰਗਾਂ ਕਦੀ ਨਾ ਹੋਣ ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ ਕਿਤੇ ਵੀ ਕੋਈ ਕਤਲੋਗਾਰਤ ਨਾ ਹੋਵੇ ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖਿੱਤਾ ਇਸ ਪਾਸਿਓਂ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ ਇਹ ਖਿਤਾਬ ਤੇ ਮੁਹੱਬਤ ਦਾ ਪ੍ਰੇਮ ਦਾ ਪੈਗਾਮ ਦਿੰਦਾ ਜਿਹੜੀਆਂ ਸਾਡੇ ਬੱਚੇ ਕੁਝ ਇੱਧਰ ਰਹਿ ਗਏ ਆ ਕੁਝ ਉੱਧਰ ਆ ਮਾਵਾ ਮੈਂ ਗੁਰੂ ਅਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮਿਹਰ ਕਰਨ ਉਹ ਫੇਰ ਮਿਲਣ ਕਈ ਵਿਚਾਰੇ ਇਲਾਜ ਕਰਾਉਣ ਆਏ ਆ ਜੀ ਤੇ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ ਉੱਥੇ ਦੇਹੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ ਸਰਕਾਰਾਂ ਨੂੰ ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਇਹਦੇ ਤੇ ਸੋਚਣਾ ਚਾਹੀਦਾ ਜੀ ਸਰਦਾਰ ਸਾਹਿਬ ਇੱਕ ਪਾਣੀ ਦਾ ਬਹੁਤ ਵੱਡਾ ਮਸਲਾ ਹੈ ਭਾਈ ਕਨਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ ਨੈਪ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੂੰ ਕਿਹਾ ਕਿ ਭਾਈ ਕਨਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬਹੁਤੀ ਪਾਣੀ ਦੀ ਪੀਣ ਦੀ ਲੋੜ ਹੈ ਸਾਨੂੰ ਦਿੱਤਾ ਜਾਵੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਜੀ ਦੇਖੋ ਸਰਦਾਰ ਜੀ ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ ਹਾਂ ਹਾਂ ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਿੱਤੀ ਆਪਾਂ ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ ਦੂਜੀ ਗੱਲ ਰਿਪੇਰੀਅਨ ਲਾਓ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਪਿਛੇ ਦੇ ਹੜ ਆਏ ਪਾਣੀ ਖੁੱਲਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ ਪੰਜਾਬ ਡੁੱਬਾ ਰੋਪੜ ਡੁੱਬਾ ਇਹ ਗੱਲ ਠੀਕ ਨਹੀਂ ਆ ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ ਹਾਂ ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ ਵਾਧੂ ਜਾ ਰਿਆ ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀਲੇ ਤੇ ਤਾਂ ਨਹੀਂ ਮੁੱਕਦਾ ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ ਆਪਣੀਆਂ ਜ਼ਮੀਨਾਂ ਬੰਜਰ ਇਹ ਵੀ ਤੇ ਮਨੁੱਖੀ ਆ ਨਾ ਇੱਥੇ ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ ਇੱਥੇ ਸਾਡੇ ਹਿੰਦੂ ਭਰਾ ਵੀ ਆ ਸਾਡੇ ਮੁਸਲਮਾਨ ਭਰਾ ਵੀ ਆ ਸਿੱਖ ਵੀ ਆ ਇਹ ਤੇ ਸਾਂਝਾ ਮੁੱਦਾ ਇਸ ਕਰਕੇ ਵੇਖੋ ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ ਜਦੋਂ ਹੜ ਆਉਂਦੇ ਆ ਤੇ ਇਹ ਡੁੱਬਣ ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ ਪੰਜਾਬ ਤੇ ਇਹ ਚੋਂਦਾ ਵੀ ਉਹਦੇ ਤੇ ਗੌਰ ਕਰੋ ਪਰ ਇਹ ਹੋਰ ਖੋਣਾ ਚਾਹੁੰਦੇ ਆ ਇਹ ਬਿਲਕੁਲ ਠੀਕ ਨਹੀਂ ਆ ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਸਿੰਘ ਸਾਹਿਬ ਕਈ ਪਰਿਵਾਰ ਉੱਥੇ ਬੈਠੇ ਨੇ ਪਾਕਿਸਤਾਨੀ ਉਹਨਾਂ ਉੱਤੇ ਸ਼ੁਰੂ ਮੈਂ ਕਮੇਟੀ ਨੂੰ ਕੀ ਇਤਿਆਮ ਕਿੱਦਾਂ ਜਾਰੀ ਕਿ ਕਿ ਸਹੂਲਤਾਂ ਬਹੁਤ ਜ਼ਿਆਦੀ ਹੈ ਉੱਥੇ ਲੰਗਰ ਦਾ ਪ੍ਰਬੰਧ ਕਰਤਾ ਜੀ ਜੀ ਹੋਰ ਵੀ ਜਿਹੜੀ ਲੋਡ ਹੋਊਗੀ ਐ ਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ ਜੀ ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣਗੇ ਪ੍ਰਬੰਧ ਕੋਈ ਮਸਲਾ ਹੀ ਨਹੀਂ ਬੱਚਿਆਂ ਲਈ ਦੁੱਧ ਜਾ ਰਿਹਾ ਜੀ ਖਾਣ ਪੀਣ ਦਾ ਰਸਣ ਰੈਂਸ ਮੇਰਾ ਵੀ ਕੀਤਾ ਜਾਵੇ ਦੋਨਾਂ ਦਾ ਬਿਲਕੁਲ ਕੀਤਾ ਜਾਊਗਾ ਜੀ ਜੋ ਡਿਮਾਂਡ ਹੋਊਗੀ ਐ ਜੀਪੀਸੀ ਸਿੱਖਾਂ ਦੀ ਨੁਮ ਸਰਦਾਰ ਹਰਜਿੰਦਰ ਸਿੰਘ ਧਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਉਪਰਾਲੇ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ